ਦੀ ਹੈਗੀ।
ਦਾ ਦਿਖਾ ਕਿਹੜੇ ਪਾਸੇ ਛੱਡ ਦੀ ਜੀ ਤੈਨੂੰ।
ਮੈਨੂੰ ਡਾਊਟ ਆ।
ਨਾ ਨਹੀਂ ਨਾ।
ਨਾਲੇ ਤੁਹਾਡਾ ਬਲੌਗ ਚੜ੍ਹ ਦਾਂਗੇ ਵੀ ਆਹ ਦੇਖੋ
ਵੀ ਕਿਹੜਾ ਸੂਟ।
ਸੂਟ ਦਾ ਹੋਇਆ ਡਾਊਟ।
ਆ ਵੀ ਲਾ ਕੇ ਦਿਖਾ ਦੋ ਦੀਦੀ ਇਹਨੂੰ, ਜਿਹੜਾ ਇਹਨੂੰ ਸੋਹਣਾ ਲੱਗੂ ਉਹ ਲੈ ਲੂਗੀ। ਆ ਵੀ ਲਾ ਦੋ।
ਆ ਚੁੰਨੀ ਨਾਲ ਹੀ ਰਲ ਗਏ ਹੁਣ ਤਾਂ ਉਹਦੇ।
ਆ ਉਹ ਜ਼ਿਆਦਾ
ਰਲਦੀ ਆ ਇਹਨੂੰ ਹੀ ਵਹਿਮ ਆ।
ਬਸ ਮੈਂ ਕਿਹਾ ਤਾਂ ਹੈਗਾ ਵੀ ਉਹ ਜ਼ਿਆਦਾ ਜੱਚਦਾ।
ਕਿਹੜਾ ਨਹੀਂ ਜੱਚਦਾ?
ਜੱਚਦਾ।
ਦੱਸੋ ਭਾਈ ਕਿਹੜਾ ਸੂਟ ਵਧੀਆ, ਆਹਾ ਜਾਂ ਆਹਾ?
ਲੈ ਮਨ ਆ ਲਾ ਦੂਰਾ ਕਰਕੇ ਲਾਈ ਅਮਨ, ਇਹ ਖੁੱਲਿਆ ਪਿਆ ਮੇਰਾ, ਇਹਦੀ ਸਲਵਾਰ ਵੀ ਨਾਲ ਆ।
ਕਿੱਡੀ ਕੱਢ ਰਹੀ ਮੈਂ।
ਉਹ ਪੱਕੀ ਗੰਢ ਦੇ ਦੀ।
ਹੁਣ ਦੂਜਾ ਸੂਟ ਲਾ ਕੇ ਦੇਖਿਆ ਜਾਊ।
ਚੱਕ ਬਲੌਗ ਤਿਆਰ ਹੋ ਰਿਹਾ।
ਜਾਂ ਫਿਰ ਤੂੰ ਨਾਲ ਵਗ ਚੱਲ, ਦੋਨੇ ਦੇਖ ਲੈਣੇ, ਜੇ ਹੋਰ ਮਿਲ ਗਿਆ ਤੂੰ ਦੇਖ ਲਈ ਇਹ।
ਹਾਂ, ਦੇਖ ਲੈ ਮੇਰੇ ਪੈਸੇ ਲੋਨ ਮਿਲਦੀ ਆ।
ਫੇਰ ਮਾਮਾ ਕਹਿੰਦਾ ਤਾਂ ਹੈਗਾ ਦਵਾਉਣ ਨੂੰ।
ਉਹ ਤਾਂ ਲਾਈਵ ਤੇ ਹੀ ਕੱਢਣਗੇ ਅਮਨ, ਕਹਿੰਨੂੰ ਵਿਚਾਰੀ ਨੂੰ ਮਹਿੰਗੇ ਜਿਹੇ ਪਾਉਣੇ, ਜਿਹਦੇ ਲਾਈਵ ਕੱਢਣਗੇ ਉਹਦੇ ਦਿਖਾ
ਹੈ।
ਮਾਮੇ 4-5 ਹਜ਼ਾਰ ਰੁਪਇਆ ਚੱਕ ਚੱਲ ਚੱਲੀਏ।
ਦੀ। ਹੋਰ ਹੁਣ ਤਾਂ ਮਹਿੰਗਾ ਕਰ ਲੈਂਦੇ।
ਕਈ ਵਾਰ ਉਹ ਕਹਿ ਤਾਂ ਰਿਹਾ ਸੀ, ਕਹਿੰਦਾ ਸੇਲ ਚੱਲ ਰਹੀ ਆ, ਐਂ ਕਹਿੰਦਾ ਸੀ ਉਹ।
3500 ਦੀ ਸ਼ਰਟ ਦੇ ਰਿਹਾ ਸੀ, ਸੇਲ ਚੱਲ ਰਹੀ ਸੀ ਅਮਨ।
ਉਹ ਨਹੀਂ।
ਆਹ ਸੂਟਾਂ ਦੀ ਸੇਲ ਆ ਜਿਹੜੇ ਦੂਜੇ ਨੇ ਹਜੇ ਮੋਟਿਆਂ ਦੀ ਆ
ਲੈ ਵੀ ਹੁਣ ਇਹ ਲਾ ਕੇ ਦੇਖਣਗੀਆਂ।
ਬੰਨੋ ਕਰਾਂ ਪਹਿਲਾਂ ਵਾਂਗੂ ਥੱਲੋਂ ਦੀ ਲੱਤਾਂ ਆਹਾਂ ਉੱਪਰ ਕਰੋ।
ਲੰਮੀ।
ਥੱਲੋਂ ਬਸ ਮੈਂ ਹੀ ਫੜ ਦਿੰਦੀ ਆ।
ਬਸ
ਚੁੰਨੀ ਵੀ ਲੈਣੀ ਵਾਲੇ।
ਚੁੰਨੀ ਵੀ ਦੇਣੀ ਆ ਅਸੀਂ ਆਈ ਉਹਨਾਂ ਵਾਲੇ
ਦੱਸੋ ਵੀ ਕਿਹੜਾ ਵਧੀਆ।
ਹੋਰ ਆ ਚੁੰਨੀ ਲਓ।
ਚੁੰਨੀ ਰਹਿਤੀ ਨਹੀਂ ਜਾਣੀ ਹੁਣ।
ਵੈਸੇ ਜਾਊ।
ਲੈ ਛੱਡ, ਛੱਡ ਦੇ।
ਉਹਦੇ ਬੰਨ ਤਾਂ ਉਹਨੇ ਮਗਰ ਉਹ ਡਿੱਗੂ ਹੈ ਨਾ।
ਨਹੀਂ ਡਿੱਗਦਾ।
ਉਹ ਐਂ ਲੱਗਦਾ ਵੀ ਡਿੱਗੂਗਾ।
ਬਸ।
ਉਹਦੇ ਨਾਲ ਤਾਂ ਉਹ ਦੂਜਾ ਵਧੀਆ ਲੱਗ ਰਿਹਾ ਸੀ।
ਇਹਦਾ ਉਹ ਲੱਗਦਾ ਨਾ ਜਿਵੇਂ ਕੀ ਹੁੰਦਾ ਘੱਗਰਾ।
ਨਾ ਰੰਗ ਦਾ ਵਧੀਆ ਲੱਗ ਰਿਹਾ ਸੀ।
ਨਾ, ਆ ਜਿਆਦਾ ਸੋਹਣਾ ਲੱਗਦਾ।
ਫਿਰ ਉਹ ਲੈ ਲੈ ਤੂੰ ਹੁਣ। ਇਹ ਨੀਵਾਂ ਨੀਵਾਂ, ਇਹ ਇੰਨਾ ਨੀਵਾਂ ਹੋਊਗਾ ਕਿ
ਨਾ ਹੇਠਾਂ ਤੋਂ
ਨਾ ਨਾ ਆਸ ਵੀਰੇ
ਕਰ ਲੈ ਬਣਿਆ ਠੀਕ ਆ
ਲਿੱਤੀ ਜਾਂਦੀ ਆ।
ਗਲਾ ਹੋਊ ਇੱਥੇ ਤੱਕ।
ਠੀਕ ਆ।
ਆ ਦੇਖ, ਇਹਦੇ ਰੰਗ ਆ, ਰੰਗ ਵੀ ਇਹਦੇ ਕਿੰਨਾ ਜੱਚ ਰਿਹਾ।
ਜੀ ਇੱਕ
ਲਓ ਲਓ, ਜਿਹੜਾ ਮਰਜ਼ੀ ਲਓ।
ਇਹ ਸਰਦਾਰੀ ਲੁੱਕ ਆ ਗਈ ਨੂੰ ਤਾਂ ਲੱਗ ਰਿਹਾ ਉਹ ਆ ਨਾ ਵਿੱਚ ਵਰਕ, ਉਹ ਨਹੀਂ ਹੈਗਾ ਵੀ ਥੱਪੇ ਜਿਹੇ ਨਹੀਂ ਹੈਗੇ ਇਹ ਚ।
ਹਾਂ, ਇੰਨਾ ਹੀ ਇਹਨਾਂ ਦੇ ਸੂਟ ਸੋਹਣਾ ਇੱਕ ਨਾਲ ਦਾ ਹੀ ਆ।
ਨਹੀਂ ਵਰਕ ਇੱਕ ਨਾਲ ਦਾ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਫਿਰ
ਉਹ ਚ ਥੋੜਾ ਧਾਗੇ ਦਾ ਕੰਮ ਜ਼ਿਆਦੇ ਆ, ਇਹਦੇ ਚ ਸਿੱਪੀ ਮੋਤੀ ਦਾ ਜ਼ਿਆਦੇ ਆ।
ਥੋੜਾ ਮੋਟਾ ਫਰਕ ਆ।
ਲਓ ਜੀ ਪਿਆ ਪੰਪਲ ਪੂਸਾ ਵੀ ਕਿਹੜਾ ਸੂਟ ਲੈਤਾ ਜਾਵੇ।
ਰੱਖਿਆ ਜਾਵੇ, ਲੈ ਤਾਂ ਦੋਨੇ, ਲੈ ਤਾਂ ਦੋਨੇ ਲੈ,
ਲੈ ਤਾਂ ਦੋਨੇ ਲੈ ਵੀ ਕਿੱਧਰ।
ਹਾਂ
ਰੱਖਿਆ ਕਿਹੜਾ ਜਾਵੇ।
ਫੋਟੋ ਤਾਂ ਨਹੀਂ ਜਾ ਰਹੀ ਮਾਮਾ ਬਾਬੂ ਜੀ।
ਕਿਹਦੇ ਦੀ?
ਨਾ ਨਾ ਨਾ।
ਲਓ
ਆਹ ਠੀਕ ਆ, ਹੁਣ ਟੋਪੀ ਲੈ ਕੇ ਸੌਲ ਲੈ ਕੇ ਆ ਸਾਨੂੰ ਵਧੀਆ।
ਹਾਂ, ਆਹ ਸੂਟ ਸਾਰਿਆਂ ਨੂੰ ਵਧੀਆ।
ਸਾਨੂੰ ਘੈਂਟ ਆ ਇਸੇ ਮਰਜ਼ੀ।
ਆ ਵੀ ਸੋਹਣਾ ਬਲੈਕ ਪੱਕਾ
ਹਾਂ, ਬਹੁਤ ਸੋਹਣਾ। ਹੁਣ ਕੋਈ ਹੋਰ ਵੀ ਲਿਆਓ, ਉਹ ਵੀ ਲਾ ਕੇ ਦਿਖਾ ਦਿੰਦੀ ਆ।
ਇੱਕ ਸ਼ੂਟ ਹੋਰ ਆ ਗਿਆ। ਉਹ ਕਹਿੰਦਾ ਕੱਡੇ ਕੱਡੇ।
ਹੋਰ ਪਿਆ ਹੈਗਾ ਉਹ ਮੇਰੇ ਵਾਲਾ, ਉਹ ਵੀ ਦਿਖਾ ਦੇ ਸੱਚ, ਆਪਾਂ ਉਹ ਦਿਖਾਉਣੀ ਉਹਦੇ ਜੁੱਤੀ ਵਿੱਚ। ਸਾਰਿਆਂ ਨੂੰ ਬੁਲਾ, ਸਾਰਿਆਂ ਨੂੰ ਬੁਲਾ ਜੋੜ ਕੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬੈਗ ਇੱਧਰ ਰੱਖ ਮਿੱਠੇ।
ਦੇਖੋ,
ਲਓ ਜੀ ਹੁਣ ਆਹ ਸੂਟ ਲਾ ਕੇ ਦਿਖਾਉਣਗੇ।
ਜੇ ਕਿਸੇ ਨੇ ਖਰੀਦਣੇ ਹੋਣਾ ਤਾਂ ਸੇਲ ਚ ਨੇ, ਸਾਡੇ ਸੂਟ ਸੇਲ ਚ ਨੇ।
ਚਲੋ ਚਾਹ ਪੀਓ ਕਰਾਂ।
ਸਭ ਤੋਂ ਪਹਿਲਾਂ ਅਸੀਂ ਬਲੈਕ ਚੱਕਿਆ, ਫਿਰ ਮੈਂ ਚੱਕਿਆ ਰਸਟ, ਫਿਰ ਮੈਂ ਚੱਕਿਆ ਮਹਿੰਦੀ, ਐਂਡ ਤੇ ਮੈਂ ਉਹੀ ਚੱਕ ਕੇ ਲਈ ਧਰ ਕੇ ਉਹਨਾਂ ਨੂੰ ਮੈਂ ਆਖਿਆ ਮੈਂ ਤਾਂ ਉਹੀ ਬਲੈਕ ਲੈਣੇ ਜਿਹੜਾ ਪਹਿਲਾਂ ਵੀ ਰੱਖਣ ਲੱਗ ਗਿਆ।
ਨਹੀਂ, ਸੋਹਣਾ ਗਾ ਇਹ ਕਲਰ।
ਪ੍ਰਿੰਟ ਵੀ ਸੋਹਣਾ ਉੱਠ ਰਿਹਾ ਇਹ ਚ। ਜੇ ਚੁੰਨੀ ਦੋ ਤਿੰਨ ਰੰਗੀ ਕਰਾ ਲਈ ਫਿਰ ਜਚੂਗਾ।
ਅੱਜ ਹੋਰ ਉਹਨਾਂ ਨੇ ਵੀ ਪਾਏ ਹੋਏ ਸੀਗੇ, ਉਹਨਾਂ ਨੇ ਕਾਟਨ ਦਾ ਪਾਇਆ ਹੋਇਆ ਸੀਗਾ, ਕੈਮਰਿਕ ਕਾਟਨ, ਉਹਦੇ ਵੱਡੇ ਵੱਡੇ ਫੁੱਲ ਤੇ ਬਲੈਕ ਚ।
ਉਧਰ ਵੀਡੀਓ ਚੱਲ।
ਕਿਹਨੇ?
ਹਾਂ, ਉਹ ਵੀਡੀਓ ਸੂਟਾਂ ਦੀ ਬਣਾਉਣ ਲੱਗ ਰਹੇ ਨੇ।
ਕੱਢੋ ਵਰਦੀ ਕਰਾਂ।
ਇਹ ਸਕੂਲੋਂ ਆਏ ਕਿ ਟਿਊਸ਼ਨ ਤੋਂ ਆਏ ਹੁਣ?
ਸਕੂਲ
ਸਕੂਲੋਂ ਆਇਆ ਹਲਦਾ ਕੇ।
ਅੱਜ ਸ਼ਨੀਵਾਰ ਦੀ, ਅੱਜ ਡਰੈਸ ਉਹ ਦੂਜੀ ਇਹਨਾਂ ਦੀ ਟਰੈਕ ਸੂਟ।
ਇਹੀ ਲਈ ਅੱਜ ਟਿਊਸ਼ਨ ਧੋਣ ਵਾਲੀ, ਕੱਲ ਨੂੰ ਧੋਵਾਂਗੇ।
ਆਹੀ ਲਈ ਧੁੱਪ ਜਾਓ ਵਾਲੀ।
ਵੱਡੇ ਸਾਨੇ ਆ ਤਾਂ ਕਿਉਂ ਨਹੀਂ?
ਜਾਓ ਚਾਹ ਪੀਏ।
ਆਈ ਰੱਖ ਲਾ।
ਸ਼ਰਮ ਦੀ ਅੱਧੀਆਂ ਬਾਹਾਂ ਨੇ ਉਹਦੀਆਂ ਪੁੱਤ।
ਹਾਂ, ਗਰਮੀ ਲੱਗ ਰਹੀ ਆ।
ਕਿਤੇ ਨਹੀਂ ਗਰਮੀ ਲੱਗਦੀ ਤੈਨੂੰ।
ਉਹਦੇ ਜਾਉਂਗੇ ਸਕੂਟਰੀ ਤੇ, ਇਹ ਤਾਂ ਬੱਸ ਤੇ ਗਏ।
ਲਓ ਜੀ, ਹੋਰ ਸੂਟ ਆ ਗਏ, ਹੁਣ ਉਹ ਵੀ ਸੈਂਪਲ ਕਰਕੇ ਦਿਖਾਏ ਜਾਣਗੇ।
ਹੋਰ ਲੈਂਦਾ ਇੱਕ ਹੋਰ ਚੱਕੀ ਆਉਂਦੀ
ਇਹ ਆ ਦਿਖਾਇਆ ਨੀ ਕੀ ਹਜੇ ਮੈਂ।
ਦਿਖਾਇਆ ਨੀ?
ਆਵ ਨਾ ਇੱਧਰ ਨੂੰ ਹੋਇਆ ਥੋੜੀ ਜਿਹੀ।
ਹਾਂ।
ਆ ਉੱਥੋਂ ਲਿਆਂਦਾ ਸੀ ਮੈਂ।
ਦੇ ਤੋਂ
ਦੀਦੀ, ਆ ਕੱਪੜਾ ਕੀ ਹੈ? ਸਾਨੂੰ ਕੱਪੜੇ ਦਾ ਨਹੀਂ ਪਤਾ ਲੱਗਿਆ।
ਮਸਲੀਨ ਚ ਹੋਊਗਾ।
ਲਓ ਜੀ, ਦੱਸੋ ਇਹ ਕਿਹੜਾ ਕੱਪੜਾ
ਮਸਲੀਨ ਨਹੀਂ ਹੈਗਾ।
ਹਾਂ।
ਜਿਹੜਾ ਹੁਣ ਲਾ ਕੇ ਦਿਖਾਉਣਗੇ।
ਬੜੀ ਸ਼ਾਈਨ ਹੈ ਇੱਥੇ।
ਇਹ ਵੀ ਪ੍ਰਿੰਟ ਦੱਸੋ ਕਿਵੇਂ ਦਾ। ਲਓ ਜੀ।
ਮੂੰਹ ਉੱਤੇ ਸਿੱਧਾ।
ਸੋਹਣਾ ਲੱਗਦਾ।
ਇੱਧਰ ਲੈਸਾਂ ਲੂਸਾਂ ਲਾ ਕੇ ਜਾ ਚੱਲੋ।
ਮੈਂ ਸਾਰੇ ਸੂਟ ਸਿਉਂ ਮੈਂ ਹੀ ਪਾ ਲਾਂ ਫਿਰ।
ਲੈਸ ਲਾ ਕੇ ਸੋਹਣੇ ਬਣ ਜਾਣਗੇ।
ਪਾਲਾ।
ਆ ਵੀ ਲਾ ਕੇ ਦਿਖਾ ਹੁਣ।
ਮਿਲੇ ਮੈਨੂੰ ਇਹੀ ਸੀ ਲੈ।
ਉਹ ਕਿੱਥੇ
ਉਦੋਂ ਹੀ ਪੈਂਦੇ, ਇਹ ਤਾਂ ਹੁਣੀ ਨਹੀਂ ਪੈਣੇ ਹੈਗੇ, ਗਰਮੀ ਕਿੰਨੀ ਹੋ ਜੂ ਉਦੋਂ।
ਉਹਦਾ ਗਰਮੀ ਹੋ ਜੂਗੀ।
ਨਹੀਂ, ਸਵੇਰੇ ਨਹਾਉਣ ਜਾਂਦੇ ਆ ਪਾਉਂਦੇ ਨਹੀਂ।
ਕੱਪੜਾ ਹੋਰ ਹੈ ਇਹ।
ਇਹ ਤਾਂ ਮੰਡ ਜੋ ਸਾਰੀ ਰਾਤ, ਅੱਜ ਹੀ ਸਿਉਂ ਸਿਉਂ ਪਾ ਲਓ,
ਉਹ ਹੈ।
ਕੀ ਹੈ?
ਫਿਰ ਤਾਂ ਗਰਮੀ ਆ ਜੂ।
ਵਿੱਚ ਸ਼ਿਮਰ ਹੈ ਇਹਦੇ।
ਮੈਂ ਪਾਉਣੇ ਪੂਣੇ ਨਹੀਂ ਹੈਗੇ ਜੀ, ਮੈਂ ਤਾਂ ਲਿਆ ਲਿਆ ਰੱਖੀ ਜਾਂਦੀ ਆ ਜੀ, ਇੰਨੇ ਸੂਟ ਲਿਆ ਕੇ ਰੱਖ ਲਏ ਮੈਂ ਅੱਧੀ
ਜਿਵੇਂ ਆਪਾਂ ਉਹ ਕਿਹੜਾ ਬਣਾਇਆ ਸੀ ਆਪਾਂ ਨੇ?
ਖੁੱਲ ਗਈ ਓਏ, ਜਾ ਭਾਜਾ, ਕੱਟੀ ਖੁੱਲ ਗਈ ਸਾਰੀ।
ਖੁੱਲ ਗਈ, ਮੈਂ ਖੁੱਲ ਗਈ।
ਕੱਟੀ ਕੱਟੀ ਖੁੱਲ ਗਈ ਵਿਚਾਰੀ ਕੱਟੀਏ। ਇਹ ਕੰਮ ਰਹਿ ਗਿਆ ਤੇ
ਇਹ ਕੱਪੜੇ ਦਾ ਮੈਨੂੰ ਪਤਾ ਹੀ ਨਹੀਂ ਲੱਗਿਆ, ਪਤਾ ਨਹੀਂ ਕਿਹੜਾ ਕਹਿ ਰਿਹਾ ਸੀ।
ਇਹ ਕਿਹੜਾ ਕੱਪੜਾ
ਪਤਾ ਨਹੀਂ ਇਹ ਨਵਾਂ ਜੀ ਹੈ।
ਡਰੈਸ ਮਟੀਰੀਅਲ ਉੱਪਰ ਕੱਪੜਾ ਨਹੀਂ ਲਿਖਿਆ,
ਉਲਟਾ ਲਾ ਰਹੇ ਹੋ ਦੀਦੀ, ਦੂਜੀ ਸਾਈਡ
ਦੱਸੋ ਜੀ ਸਾਨੂੰ, ਕਮੈਂਟ ਕਰਕੇ ਦੱਸੋ ਵੀ ਕਿਹੜਾ ਕੱਪੜਾ।
ਕੱਪੜਾ ਨਹੀਂ ਲਿਖਿਆ ਹੋਇਆ ਉੱਪਰ। ਇਹ ਐਵੇਂ ਦਾ, ਇਹ ਮਾਊਸ ਕਲਰ ਆ। ਕਲਰ ਤੇ ਤਾਂ ਮਾਊਸ ਆ, ਕਲਰ ਦਾ ਤਾਂ ਪਤਾ।
ਆਹ ਦੁਪੱਟਾ ਹੈ ਜੀ, ਸਿਮਰ ਦਾ ਦੁਪੱਟਾ ਨਾਲ, ਸਿਮਰ ਦਾ ਦੁਪੱਟਾ ਦਾ
ਮਾਊਸ ਕਲਰ ਨਹੀਂ ਹੈਗਾ, ਗ੍ਰੇ ਕਲਰ ਹੈ ਜੀ।
ਦੁਪੱਟਾ ਵੀ ਲੈ ਲਾ ਮੈਂ ਉੱਪਰ।
ਦੇਖੋ।
ਗ੍ਰੇ ਬਰਾਊਨ ਆ ਇਹ, ਗ੍ਰੇ ਬਰਾਊਨ ਜਿਹਾ,
ਇਹ ਸਿਮਰ ਚ ਹੀ ਹੈ, ਇਹ ਸਿਮਰ ਦੀ ਹੋਈ ਉਹ ਹੈ, ਇਹ ਕਾਪੀ ਆ।
ਡਾਰਕ ਗ੍ਰੇ ਬਰਾਊਨ ਜਿਹਾ ਨਾ।
ਇਹ ਵਾਲਾ ਦੁਪੱਟਾ।
ਮਾਊਸ ਕਲਰ ਹੈ।
ਇਹਦਾ ਵੀ ਮਾਊਸ ਕਲਰ, ਮਾਊਸ ਕਲਰ ਥੋੜਾ ਥੋੜਾ ਬਰਾਊਨ ਜਿਹਾ ਹੁੰਦਾ।
ਸੋਹਣਾ ਜੀ ਇਹ। ਇਹ ਪਿੰਡ ਵਾਲਿਆਂ ਦਾ ਜੀ ਇੱਕ ਦਾ।
ਬਹੁਤ ਸੋਹਣਾ, ਬਹੁਤ ਸੋਹਣਾ।
ਇਹ ਕਿੰਨੇ ਦਾ ਆਇਆ ਸੀਗਾ?
ਕਾਲਜ ਸਾਹਿਲ ਇਹਨੇ ਪੀਤੀ ਨਹੀਂ ਅਜੇ।
ਨਹੀਂ ਤਾਂ ਸਾਈਡ
ਇਹ ਕਿੰਨੇ ਦਾ ਆਇਆ ਸੀਗਾ?
ਇਹ ਮਤਲਬ 1900 ਦਾ ਲਿਆਂਦਾ ਗਾ, 2200 ਦਾ ਕਹਿੰਦਾ ਸੀ ਇਹ।
ਲੋਕ ਖੋਲ ਕੇ ਤੁਹਾਡਾ ਫੋਨ ਕਿੱਥੇ ਆ?
ਲਓ ਜੀ, ਆਹ ਦੇਖੋ ਲਾ ਰੱਖਿਆ ਸੇਲ।
ਇਹ ਕੱਪੜੇ ਦੇ ਲਓ, ਮੁਨਕਾ ਜਿਹੜਾ ਕੱਪੜਾ ਆ ਗਿਆ ਖਰਾਬ ਨਹੀਂ ਹੁੰਦਾ ਐ ਮੁਨਕਾ।
ਇਹ ਕਿੱਥੋਂ ਸੰਗਰੂਰੋਂ ਲੈਂਦੇ ਨੇ ਲਾਈਵ ਸੇਲ ਚੋਂ?
ਆ ਫੋਨ ਦਾ ਮੰਮਾ ਤੁਹਾਡਾ।
ਆ ਲਿਆਂਦੇ ਸੀ ਸੇਲ।
ਚਾਬੀਆਂ ਚੂਬੀਆਂ ਦਾ ਬੋਲਿਆ
ਕਿਹੜੀ ਲੈਂਦੇ ਨੇ ਲਾਈਵ ਸੇਲ ਚੋਂ? ਆਹਾ
ਆਹ ਵਾਲੇ, ਆਹ ਵਾਲੇ।
ਸੰਗਰੂਰ ਤੋਂ, ਚੁੰਨੀ ਲਾਲ ਵਾਲਿਆਂ ਤੋਂ।
ਹੂੰ ਹੂੰ
ਨਹੀਂ ਦਾਲ ਕੋਈ ਨਹੀਂ ਹੋਇਆ ਤੇਰੇ ਦਾਲ।
ਚੁੰਨੀ ਲਾਲ ਦਿੰਦੇ ਨੇ ਚੁੰਨੀ ਵਰਗੇ ਸੂਟ। ਇਹ ਗਰਮੀਆਂ ਵਾਲੇ ਕਿ ਸਰਦੀਆਂ ਵਾਲੇ?
ਇਹ ਪਾਰਟੀ ਵੀਅਰ ਨੇ ਸੂਟ, ਜਿਵੇਂ ਆਪਾਂ ਨੇ ਵਿਆਹ ਸ਼ਾਦੀ 'ਚ ਪਾਉਣੇ ਹੋਣ।
ਲਓ ਜੀ, ਤੁਸੀਂ ਦੱਸੋ ਵੀ ਇਹਨਾਂ 'ਚੋਂ ਕਿਹੜਾ ਸੂਟ ਪਸੰਦ ਆ। ਇਹ ਦੋ ਸੂਟ ਲਏ ਸੀਗੇ, ਦੋ ਚੋਂ ਇਹਨਾਂ ਨੂੰ ਉਹ ਹੋ ਗਿਆ ਵੀ ਮੈਂ ਆਹ ਰੱਖਾਂ ਜਾਂ ਉਹ ਰੱਖਾਂ। ਇੱਕ ਦੂਜਾ ਸੀਗਾ, ਉਹ ਦੂਜਾ ਕਲਰ ਦਿਖਾਈ ਅਮਨ, ਉਹ ਜਿਹੜਾ ਨੀਚੇ ਜਿਹੇ ਦੱਬਿਆ ਪਿਆ। ਇੱਕ ਆਹ, ਇਹਨਾਂ ਦੇ ਵਿੱਚ ਇਹਨਾਂ ਨੂੰ ਉਹ ਹੋ ਗਿਆ ਵੀ ਹਾਂ ਵੀ ਦੋਨਾਂ 'ਚੋਂ ਕਿਹੜਾ ਰੱਖਿਆ ਜਾਵੇ।
ਆਹ ਵਾਲਾ
ਦੋ ਜਣੀਆਂ ਸੂਟ ਲਈਆਂ, ਉਹ ਕਹਿੰਦੀ ਮੈਂ ਆਹ ਰੱਖ ਲਾਂ, ਮੈਂ ਆਹ ਰੱਖ ਲਾਂ, ਕਿਉਂਕਿ ਇਹਦੀ ਚੁੰਨੀ ਦਾ ਥੋੜ੍ਹਾ ਜਿਹਾ ਵਹਿਮ ਪੈ ਗਿਆ। ਦਿਖਾਈ ਅਮਨ, ਵੀ ਚੁੰਨੀ ਨਾਲ ਮੈਚ ਨਹੀਂ ਕਰਦੀ, ਥੋੜ੍ਹੀ ਜਿਹੀ ਲਾਈਟ ਉਹਦੇ ਵਿੱਚ ਆ। ਆਹ ਦੇਖੋ ਨਾ, ਇਹਦੇ ਵਿੱਚ ਵੀ ਤੁਹਾਨੂੰ ਅੱਡ ਜਿਹੀ ਲੱਗ ਰਹੀ ਹੋਣੀ ਇਹ।
ਬਲੌਗ ਬਣਾਉਣਾ ਸੁਣਾ।
ਹਾਂ ਹਾਂ, ਪਰ ਇਹਦੇ ਵਿੱਚ ਛੇ ਉਹ ਪੈਂਦੀ ਆ ਭਮਕ ਜੀ ਉਹਦੀ ਕਲਰ ਦੀ, ਆਹ ਕਲਰ ਦੀ।
ਸੋਹਣਾ ਆ ਵੀ ਆਹ ਸੂਟ ਕੀ ਆਹ ਕਹਿੰਦੀ ਮੈਂ, ਆਹ ਵੀ ਸੋਹਣਾ।
ਪਰ ਜੇ ਆਪਾਂ ਇਹ ਦੇਖੀਏ ਨਾ, ਐ ਕਾਫੀ ਫਰਕ ਲੱਗਦਾ। ਆਹ ਦੇਖੋ,
ਅੱਜ ਆਹ ਨਾ।
ਮੈਂ
ਉਲਟੀ ਕਰੀ ਜਾ ਫੇਰ।
ਕਰੂ ਜੀ, ਮੈਨੂੰ ਪਤਾ ਨਹੀਂ ਹੁਣ ਵੀ ਹਟਦਾ ਨਹੀਂ ਇਹ। ਫਿਰ ਉਹ ਉਲਟੀ ਕਰਦਾ, ਹਜੇ ਹਟਿਆ ਨਹੀਂ ਹੈਗਾ।
ਦੱਸਿਓ ਜੀ ਕਮੈਂਟ ਕਰਕੇ ਕਿਹੜਾ ਸੋਹਣਾ, ਕੀ ਦੋਨੇ ਸੋਹਣੇ ਨੇ, ਜ਼ਰੂਰ ਦੱਸਿਓ।
ਫਿਰ ਪਹਿਲਾਂ ਉਹਨੂੰ ਫੋਨ ਦੋ, ਫਿਰ ਰੱਖੋ ਇਹਨੂੰ ਤਾਂ ਮੈਨੂੰ ਲੱਗੇਗਾ।
ਪਾਜੋ ਟਿਊਸ਼ਨ ਪੁੱਤ। ਓਏ, ਕੀ ਲੱਗ ਗਿਆ ਅਮਰੂਦ?
ਨੂਰ ਲੱਗ ਗਿਆ। ਅਰਮਾਨ ਨੂੰ ਵੀ ਘਰੇ ਦਿਨ ਕੱਢਣਾ।
ਦੀਦੀ, ਇਹ ਬੁੱਟੀ ਪਾਉਣੇ ਕਿਹੜੀ ਸੋਹਣੀ ਲੱਗੂ, ਕਹੀ ਜਿਹੜੀ ਕਹੀ ਬੁੱਟੀ ਪਾਉਣੀ।
ਉਹ ਉਧਰ ਆਪਣਾ ਘਰ ਆ।
ਸਲਵਾਰ ਤੇ ਹਾਂ।
ਤੇ ਨਾਲੇ ਸਲਵਾਰ ਤੇ ਦੱਸੋ ਵੀ ਲਾਉਣ ਲਾਈਏ ਕਿ ਨਾ?
ਲਾਇਓ।
ਸਾਰੇ ਦੇ ਅਮਨ ਕਹਿੰਦੀ ਰਹਿਣਗੇ ਆਹ ਜੀ।
ਸਾਰੀ ਤੇ ਫਿਰ ਗਰਮੀ ਚ ਨਹੀਂ ਪੈਣਾ।
ਦੀਦੀ, ਉਹ ਸਲਵਾਰ ਨਹੀਂ ਹੈਗੀ ਦੀਦੀ, ਇਹ ਆਪਣੀ ਮੈਨੂੰ ਲੱਗਦਾ ਜਿਹੜੇ ਮਸਲੀਨ ਉਹ ਨਹੀਂ ਹੈਗੀ, ਇਹ ਜਿਹੜੇ ਆਪਣੀ ਉਹ ਨਹੀਂ ਹੈਗੀਆਂ।
ਗੋਡੇ ਗੋਡੇ ਤੇ ਨਾ ਲਾ ਦੀਏ। ਲੱਗੂਗੀ। ਲੱਗੂ ਬਚਦੀ ਆ।
ਦੋ।
ਹਾਂ,
ਬਾਹਲੀ ਪਿੱਛੋਂ ਫਿਰ ਜੇ ਮੂਹਰੇ ਲਾਉਣ ਲਾਤੀ, ਪਿੱਛੋਂ ਬਾਹਲੀ ਹੌਲੀ ਜਿਹੀ ਹੋਈ।
ਨਾਲੇ ਸ਼ੇਡ ਦਾ ਫਰਕ ਪਊ ਪਤਲੀ ਹੈ।
ਚਲੋ ਜੀ, ਕਮੈਂਟ ਕਰਕੇ ਦੱਸਿਓ ਜੀ। ਸਤਿ ਸ੍ਰੀ ਅਕਾਲ ਜੀ, ਸਬਸਕ੍ਰਾਈਬ ਜ਼ਰੂਰ ਕਰਿਓ।
ਉਹ ਮਸਲੀਨ ਨਹੀਂ ਹੈਗੀ ਆਪਣੇ ਅਮਨ ਇਹ।
ਉਹ ਵਾਲੀ ਮਸਲੀਨ ਨਹੀਂ ਕੱਪੜੇ ਦਾ।